ਸਰਕਾਰ ਮਰਤਾਵਾ ਬਿਜਲੀ ਪੰਗ ਮਰਤਾਵਾ ਹੱਕ ਸੱਚ ਦੀ ਆਵਾਜ਼ ਨਿਊਜ਼ ਪੰਜਾਬ ਦੇਖ ਰਹੇ ਦਰਸ਼ਕਾਂ ਨੂੰ ਪੱਤਰਕਾਰ ਮਨਜੀਤ ਸਿੰਘ ਲੀਨਾ ਵੱਲੋਂ ਪਿਆਰ ਭਰੀ ਸਤਿ ਸ੍ਰੀਕਾਲ ਦਰਸ਼ਕੋ ਅੱਜ ਅਸੀਂ ਖੜੇ ਆ ਬਿਜਲੀ ਘਰ ਸੱਧਾਂ ਬੇੜ ਵਿਖੇ ਜਿੱਥੇ ਕਿਹਾਗਾ ਬਿਜਲੀ ਦੀ ਸਮੱਸਿਆ ਲੈ ਕੇ ਵੱਖ-ਵੱਖ ਪਿੰਡਾਂ ਦੇ ਜਿਹੜੇ ਕਿਸਾਨ ਇਕੱਤਰ ਹੋਏ ਆ ਤੇ ਇਹ ਵੀ ਤੁਹਾਨੂੰ ਦੱਸ ਦਈਏ ਤੇ ਪਿਛਲੇ 3 ਦਿਨਾਂ ਤੋਂ ਜਿਹੜੀ ਬਿਜਲੀ ਮੁਲਾਜ਼ਮਾਂ ਦੀ ਕੋਈ ਹੜਤਾਲ ਵੀ ਚੱਲ ਰਹੀ ਆ ਪਰ ਉਦੋਂ ਪਹਿਲਾਂ ਤੋਂ ਗ੍ਰੀਸ ਬਿਜਲੀ ਜੇ ਸਮੱਸਿਆ ਕਾਰਨ ਉਦੋਂ ਪਹਿਲਾਂ ਵੀ ਜੇ ਸਮੱਸਿਆ ਜਿਹੜਾ ਕਿਸਾਨ ਸਾਹਮਣਾ ਕਰ ਰਿਹਾ ਮੈਂ ਇੱਕ ਵਾਰੀ ਕੈਮਰੇ 'ਮ ਕਹੂੰਗਾ ਵੀ ਵੱਖ-ਵੱਖ ਪਿੰਡਾਂ ਦੇ ਜਿਹੜੇ ਕਿਸਾਨ ਇਕੱਤਰ ਹੋਏ ਆ ਬਿਜਲੀ ਦੀ ਮੰਗ ਨੂੰ ਲੈ ਕੇ ਕਿਉਂਕਿ ਬਿਜਲੀ ਦੀ ਵੱਡੀ ਸਮੱਸਿਆ ਆ ਰਹੀ ਆ ਕਿਉਂਕਿ ਜਿਹੜੀ ਜੇਸ ਨੂੰ ਦੱਸ ਦਈਏ ਜਿਹੜੀ ਝੋਨੇ ਦੀ ਫਸਲ ਆ ਉਹ ਵੀ ਪੂਰੀ ਪੱਕ ਕੇ ਤਿਆਰ ਹੁਣ ਜਾ ਰਹੀ ਆ ਜੇ ਹੁਣ ਵੀ ਬਿਜਲੀ ਦੀ ਕਮੀ ਆ ਜਾਂਦੀ ਆ ਤੇ ਫਸਲਾਂ ਦਾ ਭਾਰੀ ਨੁਕਸਾਨ ਹੋਣ ਦਾ ਜਿਹੜਾ ਖਰਸਾ ਯਾਰ ਕੀਤਾ ਜਾ ਰਿਹਾ ਤੇ ਨਾਲ ਹੀ ਇੱਥੇ ਕਿਸਾਨਾਂ ਨੇ ਪੰਜਾਬ ਸਰਕਾਰ ਨੂੰ ਬਿਜਲੀ ਪਾਵਰ ਨੂੰ ਚੇਤਾਵਨੀ ਵੀ ਦੇਤੀ ਆ ਜੇ ਇਹ ਸਮੱਸਿਆ ਨਾ ਹੱਲ ਕੀਤਾ ਤੇ ਹੀ ਸੜਕ ਰੋਕਾਂਗੇ ਆਉ ਅਸੀਂ ਵੱਖ-ਵੱਖ ਕਿਸਾਨਾਂ ਨਾਲ ਗੱਲਬਾਤ ਕਰਾਂਗੇ ਇਹ ਸਮੱਸਿਆ ਨੂੰ ਲੈ ਕੇ ਕੀ ਕਹਿੰਦੇ ਆ ਆਓ ਆਪਾਂ ਕਰਦੇ ਆ ਗੱਲਬਾਤ ਬਜ ਕੀ ਨਾਮ ਤੁਹਾਡਾ ਮੇਰਾ ਨਾਮ ਜਸਵਿੰਦਰ ਸਿੰਘ ਆ ਜੀ ਇੱਕ ਕਿਹੜਾ ਪਿੰਡੋਂ ਆ ਤੇ ਅੱਜ ਤੁਸੀਂ ਇੱਥੇ ਆਪਣੀਆਂ ਮੁਸ਼ਕਲਾਂ ਲੈ ਕੇ ਬਿਜਲੀ ਕਰਸਦਾ ਮੇਰੇ ਕੋਲ ਪਹੁੰਚੇ ਹੋਏ ਆ ਕੀ ਸਮੱਸਿਆ ਆ ਰਹੀ ਆ ਜੀ ਸਾਡੇ ਜੀ 8 ਤਰੀਕ ਤੋਂ ਮੋਟਰਾਂ ਦੀ ਲਾਈਟ ਨਹੀਂ ਆ ਰਹੀ ਠੀਕ ਆ ਜੀ ਤੇ ਝੋਨੇ ਸੁੱਕੇ ਪਏ ਆ ਤੇ ਇਹੀ ਸਮੱਸਿਆ ਸਾਡੀ ਤੇ ਅੱਜ ਫਿਰ ਕਈ ਦਿਨ ਬੀਤ ਚੁੱਕੇ ਆ ਵੀ ਤੁਸੀਂ ਪਹਿਲਾਂ ਕੋਈ ਐਸ ਡੀਓ ਦੇ ਧਿਆਨ ਚ ਜਾਂ ਬਿਜਲੀ ਭਾਗ ਦੇ ਮੁਲਾਜ਼ਮਾਂ ਨੇ ਧਿਆਨ ਚ ਲਿਆਂਦਾ ਸੀ ਮਾਮਲਾ ਇਹ ਨਹੀਂ ਪਹਿਲਾਂ ਨਹੀਂ ਜੀ ਅੱਜ ਅਸੀਂ ਪਹਿਲੇ ਦਿਨ ਆਏ ਠੀਕ ਆ ਉਹ ਕਰ ਦਿੰਦੇ ਹਾਂ ਜਰੂਰ ਕਰਦੇ ਸੀਗੇ ਇਹ ਕਹਿੰਦੇ ਸੀ ਵੀ ਸਾਡੇ ਚੱਲਦੀ ਆ ਹੜਤਾਲ ਵੀ ਸਾਡੇ ਕੋਲੇ ਬੰਦਾ ਹੈ ਨਹੀਂ ਕੋਈ ਮੁਲਾਜ਼ਮ ਨਹੀਂ ਠੀਕ ਆ ਜੀ ਅੱਜ ਆਏ ਸੀਗੇ ਐਕਸਨ ਸਾਹਿਬ ਕੋਲੇ ਉਹ ਕਹਿੰਦੇ ਵੀ ਸਾਡੇ ਇੱਥੇ ਮੁਲਾਜ਼ਮ ਕੋਈ ਨਹੀਂ ਹੈ ਵੀ ਤੁਸੀਂ ਨਾਲ ਹੋ ਜਿਓ ਤੁਹਾਨੂੰ ਬੰਦਾ ਦੇ ਦਿੰਨੇ ਆ ਹੂੰ ਤੇ ਵੀ ਆਪ ਦੀ ਲਾਈਟ ਦੇਖ ਕੇ ਆਪ ਚਲਾ ਲਓ ਠੀਕ ਹੈ ਇਹ ਕਲੀ ਮੋਟਰਾਂ ਦੀ ਸਮੱਸਿਆ ਹੈ ਜਾਂ ਘਰਾਂ ਦੀ ਸਮੱਸਿਆ ਵੀ ਆ ਰਹੀ ਹੈ ਜੀ ਨਹੀਂ ਮੋਟਰਾਂ ਦੀ ਸਮੱਸਿਆ ਹੈ ਇਹ ਘਰਾਂ ਦੀ ਲਾਈਟ ਚੱਲਦੀ ਆ ਘਰਾਂ ਦੀ ਨਹੀਂ ਠੀਕ ਹੈ ਇੱਥੇ ਤੁਸੀਂ ਕਾਫੀ ਬੰਦੇ ਇਕੱਤਰ ਹੋਏ ਆ ਸਵੇਰ ਤੋਂ ਲੈ ਕੇ ਕਾਫੀ ਕਿੰਨੇ ਕ ਪਿੰਡਾਂ ਦੇ ਲੋਕ ਇੱਥੇ ਇਕੱਠੇ ਹੋਏ ਆ ਜੀ ਇੱਥੇ ਜੀ ਤਕਰੀਬਨ ਦਾਲੇ ਦੇ ਸਾਰੇ ਪਿੰਡ ਆ ਚੁੱਕੇ ਨੇ ਬਿੰਦੂ ਤੁਸੀਂ ਸੱਤ ਪਿੰਡ ਠੀਕ ਹੈ ਜੀ ਕਿੰਨੇ ਵੀ ਇੱਥੇ ਫੀਡਰ ਤੇ ਚੱਲਦੇ ਆ ਕੋਈ 5 ਕੋਈ 10 ਬੰਦੇ ਕੋਈ ਆਉਂਦੇ ਆ ਆ ਕੇ ਮੁੜ ਜਾਂਦੇ ਆ ਠੀਕ ਹੈ ਜੀ ਹਾਂਜੀ ਉਹਨਾਂ ਪਿੰਡਾਂ ਦੇ ਪਿੰਡਾਂ ਦੇ ਨਾਂ ਕਹਾਂ ਉਹ ਜੀ ਕਿੰਨੇ ਪਿੰਡਾਂ ਦੇ ਲੋਕ ਆ ਆਪਣੇ ਸੇ ਭਰੋਵਾਲ ਵੀ ਆ ਗਿਆ ਜੀ ਚੰਡੀ ਆ ਗਿਆ ਰਾਉ ਵਾਲ ਆ ਗਿਆ ਸਬੀਪੁਰਾ ਬਲਵਾੜਾ ਭੈਣੀ ਸਾਰੇ ਪਿੰਡ ਅੱਡਾਲੇ-ਦਾਲੇ ਤੇ ਆ ਗਿੱਦੜ ਪਿੰਡੀ ਵੀ ਆਈ ਸੀਗੀ ਜੀ ਬਾਈ ਜੀ ਤੁਹਾਡਾ ਕੀ ਨਾਮ ਆ ਮੇਰਾ ਨਾਮ ਸੁਖਦੇਵ ਸਿੰਘ ਹੈ ਕਿਹੜਾ ਪਿੰਡ ਦੇ ਛੁੱਡਾ ਬੋਸ਼ਕਰਾ ਜੀ ਤੇ ਅੱਜ ਫਿਰ ਸਮੱਸਿਆ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਆ ਜੀ ਮਸਲਾ ਜੀ ਆਹੀ ਆ ਵੀ ਸਾਡੇ ਲਾਈਟ ਨਹੀਂ ਆਉਂਦੀ ਜੀ ਕਿੰਨੇ ਦਿਨ ਹੋ ਗਏ ਜੀ ਤੇ 8 ਤਰੀਕ ਤੋਂ ਬੰਦ ਆ ਜੀ ਠੀਕ ਆ ਜੀ 8 ਤਰੀਕ ਤੋਂ ਬੰਦ ਆ ਜੀ ਅਸੀਂ ਇਹਨਾਂ ਨੂੰ ਫੋਨ ਕਰ ਦਰਨੇ ਆ ਇਹ ਕਹਿੰਦੇ ਇਹਨਾਂ ਦੇ ਉਦੋਂ ਤਾਂ ਗੱਲ ਹੀ ਨਹੀਂ ਹੁਣੀ ਅੱਜ ਕਹਿੰਦੇ ਵਿਚਲਾ ਦੇ ਜੀ ਪਰ ਇੱਕ ਵੱਡਾ ਸਵਾਲ ਉੱਪਰ ਕੇ ਸਾਹਮਣੇ ਕਿਹੜਾ ਆ ਰਿਹਾ ਜੀ ਤੁਸੀਂ 8 ਤਰੀਕ ਨੂੰ ਕਹਿ ਰਹੇ ਲੈਟਰੀ ਆਈ ਪਰ ਜਿਹੜਾ ਬਿਜਲੀ ਕੋਚ ਮਲਾਜਮ ਬਲ ਜਿਹੜਾ ਧਾਨਾ ਵਾ ਉਹ ਤਾਂ ਪਿਛਲੇ 3 ਦਿਨ ਤੋਂ ਲੱਗ ਰਿਹਾ ਵਾ ਤੇ ਤੁਸੀਂ ਉਦੋਂ ਪਹਿਲਾਂ ਤੋਂ ਕਹਿ ਰਹੇ ਵੀ ਸਮੱਸਿਆ ਪਹਿਲਾਂ ਤੋਂ ਹੀ ਇਹ ਗਏ ਨਹੀਂ ਹਾਲਟ ਪਹਿਲਾਂ ਤੋਂ ਹਾਲਟ ਪਿਆ ਹੋਇਆ ਸੀਗਾ ਜੀ ਠੀਕ ਆ ਤੇ ਤੁਸੀਂ ਉੱਚ ਅਧਿਕਾਰੀਆਂ ਦੇ ਧਿਆਨ ਚ ਕੋਈ ਮਾਮਲਾ ਲਿਆਂਦਾ ਸੀ ਫਿਰ ਅਸੀਂ ਇਹਨਾਂ ਨੂੰ ਫੋਨ ਹੀ ਕਰਦੇ ਰਹੇ ਜੀ ਅੱਜ ਇਹਨਾਂ ਕੋਲ ਆਏ ਫੇ ਕੀ ਕਿਹਾ ਇਹ ਕਹਿੰਦੇ ਸੀਗੇ ਵੀ ਸਾਡੇ ਕੋਲ ਮਲਾਜਮ ਹੈ ਨਹੀਂ ਪਹਿਲਾਂ ਕਹਿੰਦੇ ਸੀ ਵੀ ਅ ਮਸਿਆਦਾ ਹੀ ਛਟਾ ਚੋਂ ਦਾ ਸੁੱਕੀ ਨਾ ਫਸਲ ਸੁੱਕੀ ਜਾਂਦੀ ਹੈ ਫਸਲ ਬਈ ਕੀ ਨਾਮ ਤੁਹਾਡਾ ਕੀ ਹੈ ਤੇਰਾ ਨਾਮ ਲਖਵੀਰ ਸਿੰਘ ਹੈ ਕਿਹੜੇ ਪਿੰਡੇ ਹੁਡਾ ਹਿੰਦ ਬੋਇਕਰਾ ਜੀ ਹਾਂਜੀ ਫਸਲ ਜਮਾ ਲਾਸਟ ਤੇ ਆ ਪੱਕੀ ਹੋਈ ਆ ਉਹਨੂੰ ਪਾਣੀ ਦੀ ਬਹੁਤ ਜ਼ਿਆਦਾ ਜ਼ਰੂਰਤ ਆ ਜੀ ਅਸੀਂ ਇੰਨੇ ਪਰੇਸ਼ਾਨ ਆ ਹੁਣ ਸਪ੍ਰੇਆਂ ਕਰਨੀਆਂ ਹੋਰ ਕਈ ਕੰਮ ਆ ਪਰ ਪਾਣੀ ਨਹੀਂ ਆ ਰਿਹਾ ਜੀ ਲੈਟ ਨਾ ਹੋਣ ਕਰਕੇ ਬੰਦਾ ਹਾਲਾ ਸੜਾ ਅਸੀਂ ਆਏ ਆ ਸਾਹਿਬ ਉਹਨਾਂ ਨੂੰ ਦੱਸਿਆ ਵਾ ਪਰ ਹੱਲੇ ਤੱਕ ਸਪਲਾਈ ਚੱਲੀ ਨਹੀਂ ਗਈ ਸਾਨੂੰ ਫੋਨ ਆਈ ਜਾਂਦੇ ਪਰ ਚੱਲੀ ਨਹੀਂ ਖਲੇ ਉਹਨਾਂ ਚਿਰ ਅਸੀਂ ਇੱਥੇ ਹੀ ਆਏ ਤਫਰ ਵੀ ਜਿਹੜੇ ਮਤਲਬ ਬਲਾਦੇ ਹਰਤਾ ਆਦੇ ਆ ਉਹਨਾਂ ਮੈਂ ਤੁਹਾਡਾ ਕੀ ਕਹਾਂ ਕਿਸਾਨ ਦੇ ਦੇਖੋ ਜੀ ਉਹਨਾਂ ਦੀਆਂ ਆਪਦੀਆਂ ਮੰਗਾਂ ਹੋ ਸਕਦੀਆਂ ਪਰ ਜਨਤਾ ਇਹਦੇ ਨਾਲ ਬਹੁਤ ਪਰੇਸ਼ਾਨ ਹੁੰਦੀ ਆ ਕਿਸਾਨ ਵੀਰ ਬਹੁਤ ਪਰੇਸ਼ਾਨ ਹੁੰਦੇ ਆ ਘਰਾਂ ਦੇ ਵਿੱਚ ਕੱਟ ਲੱਗ ਗਿਆ ਉਹ ਨਹੀਂ ਰਿਪੇਅਰ ਹੋਣੀ ਤਾਂ ਫਿਰ ਉਹ ਵੀ ਮੁਸ਼ਕਲ ਵਧੂਗੀ ਜਾਨੀ ਆਮ ਜਨਤਾ ਖਰਾਬ ਹੁੰਦੀ ਆ ਆਮ ਜਨਤਾ ਖੱਜਲ ਖਵਾਰ ਹੁੰਦੀ ਆ ਅਸੀਂ ਤਾਂ ਇਹ ਹੀ ਕਹਿੰਨੇ ਆ ਵੀ ਆਪਦੀਆਂ ਮੰਗਾਂ ਨੂੰ ਲੈ ਕੇ ਤੁਸੀਂ ਧਰਨਾ ਦਿਓ ਪਰ ਸਪਲਾਈ ਚਾਲੂ ਰੱਖੋ ਐ ਭਾਈ ਜਿਵੇਂ ਇੱਥੇ ਐਕਸ਼ਨ ਸਾਹਿਬ ਵੀ ਪਹੁੰਚੇ ਹੋਏ ਲੋਕਾਂ ਸਮੱਸਿਆ ਵਾਸਤੇ ਜੇ ਤੁਹਾਡੀ ਸਮੱਸਿਆ ਕੋਈ ਨਹੀਂ ਹੱਲ ਹੁੰਦੀ ਫਿਰ ਅਗਲਾ ਕਦਮ ਕੀ ਹੋਊਗਾ ਦੇਖੋ ਜੀ ਅਸੀਂ ਮਿਲ ਬੈਠ ਕੇ ਅਸੀਂ ਵਿਚਾਰ ਕਰਾਂਗੇ ਜੇ ਨਹੀਂ ਸਪਲਾਈ ਚੱਲਦੀ ਹੋਰ ਜਿੰਨੇ ਵੀ ਪਿੰਡ ਇੱਥੇ ਵੀਰ ਆਏ ਆ ਸਾਰਿਆਂ ਨਾਲ ਰਲ ਮਿਲ ਕੇ ਫਿਰ ਕੋਈ ਅਸੀਂ ਇਹੋ ਜਿਹਾ ਕਦਮ ਚੱਕਾਂਗੇ ਜੀ ਤੇ ਆਪੇ ਇਹ ਗੌਰ ਕਰਨਗੇ ਜਾਂ ਕੋਈ ਅਸੀਂ ਧਰਨਾ ਵਗੈਰਾ ਲਗਾਵਾਗੇ ਹੁਣ ਹਲੇ ਜਣੀ ਸਾਨੂੰ ਆਸ਼ਵਾਸ਼ਣ ਦਿੱਤਾ ਗਿਆ ਵੀ ਚਲਾਵਾਗੇ ਅਸੀਂ ਹਰ ਹਾਲ ਸ਼ਾਮ ਤੱਕ ਜੇ ਨਹੀਂ ਚੱਲਦੀ ਅਸੀਂ ਬੈਠੇ ਇੱਥੇ ਦੇਖਦੇ ਆ ਕੀ ਕਰਦੇ ਆ ਅਸੀਂ ਇਕੱਠੇ ਹੋ ਕੇ ਫੈਸਲਾ ਲਵਾਂਗੇ ਠੀਕ ਹੈ ਜੀ ਬੱਚ ਕੀ ਨਾਮ ਤੁਹਾਡਾ ਮੇਰਾ ਗੁਰਪ੍ਰੀਤ ਪੀ ਕੀ ਕਹਿਣਾ ਚਾਹੁੰਦੇ ਆ ਜੀ ਫਿਰ ਕਹਿਣਾ ਕੀ ਚਾਹੁੰਦੇ ਜੀ ਇਹਨਾਂ ਆਮ ਜਨਤਾ ਖਰਾਬ ਹੁੰਦੀ ਏ ਧਰਨੇ ਲਾਏ ਇਹਨਾਂ ਜਿਨਾਂ ਨੇ ਧਰਨੇ ਲਾਉਣੇ ਲੀਡਰਾਂ ਦੀ ਤਰ੍ਹਾਂ ਜਾ ਕੇ ਲਾਉਣੇ ਪਰ ਇਹ ਤਾਂ ਪਤਾ ਲੱਗਿਆ ਵੀ ਤਿੰਨ ਦਿਨ ਧਰਨਾ ਹੋਰ ਵਧਾਇਆ ਜਾ ਰਿਹਾ ਉਹ ਤਾਂਹੀਂ ਤਾਂ ਇਕੱਠੇ ਹੋ ਕੇ ਆਏ ਆ ਪੰਜ ਦਿਨ ਤਾਂ ਪਹਿਲਾਂ ਹੋ ਕੇ ਲੈਟ ਆਈ ਨੂੰ ਧੋਨਿਆਂ ਦਾ ਬੁਰਾ ਹਾਲ ਆ ਠੀਕ ਆ ਜੀ ਆਮ ਜਨਤਾ ਖਰਾਬ ਹੁੰਦੀ ਏ ਇਹਨਾਂ ਫੇ ਜੇ ਸਮੱਸਿਆ ਦਾ ਨਹੀਂ ਹੱਲ ਹੁੰਦਾ ਪਰ ਅਗਲਾ ਕਦਮ ਕੀ ਹੋਊਗਾ ਜੀ ਅਗਲਾ ਕਦਮ ਸਾਰੇ ਬੰਦੇ ਸਾਰੇ ਪਿੰਡਾਂ ਦਾ ਰਹਿ ਕਰਕੇ ਇੱਥੇ ਸੜਕ ਰੋਕਾਂਗੇ ਠੀਕ ਆ ਐਕਸ਼ਨਸ ਆ ਪਿਛਲੇ ਦਿਨੀ ਕੁਝ ਮੁਲਾਜ਼ ਜਿਹੜੇ ਆਸੇ ਪਾਸੇ ਦੇ ਕਿਸਾਨਾਂ ਨੂੰ ਜਾਂ ਆਮ ਘਰਾਂ ਨੂੰ ਬੜੀ ਮੁਸ਼ਕਲ ਆ ਸਾਹਮਣੇ ਕਰਨਾ ਪੈ ਰਿਹਾ ਜੀ ਲੇੜ ਨਹੀਂ ਆ ਰਹੀ ਜਿਸ ਕਰਕੇ ਵੱਡੀ ਗਿਣਤੀ ਹੈ ਜਿਹੜੇ ਕਿਸਾਨ ਆ ਅੱਜ ਬਿਜਲੀ ਕਰੱਸਦਾ ਮਿਟਵੇ 71 ਹੋਏ ਆ ਤੇ ਤੁਸੀਂ ਵਿਸ਼ੇਸ਼ ਤੌਰ ਤੇ ਪਹੁੰਚੇ ਕੀ ਕਹਿਣਾ ਚਾਹੁੰਦੇ ਹੋ 10 ਤਰੀਕ ਤੋਂ ਮੁਲਾਜ਼ਮ ਜਿੱਥੇ ਬੰਦਿਆਂ ਦੀ ਜੋ ਸਟ੍ਰਾਈਕ ਚੱਲਦੀ ਹੈ ਉਸ ਕਰਕੇ ਕੁਝ ਸਾਡੇ ਕੋਲੇ ਮੁਲਾਜ਼ਮ ਹੈਗੇ ਜਿਹੜੇ ਸਟ੍ਰਾਈਕ ਤੇ ਨਹੀਂ ਗਏ ਤੇ ਉਹਨਾਂ ਦੇ ਸਹਿਯੋਗ ਦੇ ਨਾਲ ਬਾਕੀ ਸਾਡੇ ਸਟਾਫ ਵੀ ਗ੍ਰਿਡ ਤੇ ਹੈਗਾ ਤੇ ਕਿਸਾਨਾਂ ਦੇ ਸਹਿਯੋਗ ਦੇ ਨਾਲ ਅਸੀਂ ਸਪਲਾਈ ਜਿਹੜੀ ਆ ਹੁਣ ਪ੍ਰੋਪਰ ਸਹੀ ਕਰ ਦਿੱਤੀ ਗਈ ਆ ਤੇ ਕਿਸਾਨਾਂ ਨੂੰ ਨਿਰਵਿਘਨ ਸਪਲਾਈ ਦਿੱਤੀ ਜਾਂਦੀ ਆ ਵੀ ਐਕਸ਼ਨ ਸਾਹਿਬ ਜਿਵੇਂ ਪਤਾ ਲੱਗਿਆ ਸੀ ਵੀ ਜਿਹੜੀ ਉਹਨਾਂ ਨੇ ਮੁਲਾਜ਼ਮਾਂ ਨੇ ਜਿਹੜੀ ਹੜਤਾਲ ਉਹ ਹੋਰ ਤਿੰਨ ਦਿਨ ਅੱਗੇ ਵਧਾ ਦਿੱਤੀ ਆ ਤੇ ਉਸੇ ਦਾ ਮਤਲਬ ਤਾਂ ਕਿਸਾਨਾਂ ਨੂੰ ਹੋਰ ਬੜੀ ਮੁਸ਼ਕਲ ਦਾ ਸਾਹਮਣਾ ਕਰਨਾ ਪਊਗਾ ਉਹਦੇ ਫਿਰ ਕੀ ਪ੍ਰਬੰਧ ਕੀਤੇ ਜਾ ਰਹੇ ਆ ਅਸੀਂ ਪੂਰਾ 24 24 ਘੰਟੇ ਅਸੀਂ ਇੱਥੇ ਡਿਊਟੀ ਤੇ ਲੱਗੇ ਹੋਏ ਆ ਮੈਨੇਜਮੈਂਟ ਵੱਲੋਂ ਬਾਕੀ ਸਾਰੇ ਅਫਸਰਾਂ ਦੀ ਡਿਊਟੀ ਲਗਾਈ ਗਈ ਹੈ ਅੰਗਰੇਟਾ ਦੇ ਤੇ ਅਸੀਂ ਨਾਲ ਦੀ ਨਾਲ ਕਿਸਾਨਾਂ ਦੇ ਨਾਲ ਵੀ ਅਸੀਂ ਲਗਾਤਾਰ ਹਫ਼ਤੇ ਦੇ ਵਿੱਚ ਜੇ ਕੋਈ ਫਾਲਟ ਵਗੈਰਾ ਪੈਂਦਾ ਤੁਹਾਨੂੰ ਨੋਟਿਸ ਆਉਂਦਾ ਜਿੰਨੇ ਆਡੇ ਕੋਲੇ ਬੰਦੇ ਹੈਗੇ ਨੇ ਮੁਲਾਜ਼ਮ ਹੈਗੇ ਉਹਨਾਂ ਤੋਂ ਉਹ ਠੀਕ ਕਰਾ ਕੇ ਉਹਨਾਂ ਦੀ ਸਪਲਾਈ ਅਸੀਂ ਇਹਦੇ ਸਟੋਰ ਕਰਦੇ ਹਾਂ ਠੀਕ ਹੈ ਧੰਨਵਾਦ